ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਟਾਰੋਂ, ਜਿਲ੍ਹਾ ਦੋਸਤੋ ਨਵਾਂਸ਼ਹਿਰ, ਤਹਿਸੀਲ ਵੀ ਦੋਸਤੋ ਨਵਾਂਸ਼ਹਿਰ ਹੀ ਆ। ਦੋਸਤੋ, ਇਸ ਘਰ ਤੋਂ ਦੂਜੀ ਵੀਡੀਓ ਬਣਾ ਰਹੇ ਹਾਂ ਅੱਜ, ਤੇ ਅੱਜ ਦੀ ਵੀਡੀਓ 'ਚ ਦੋਸਤੋ ਪਹਿਲੇ ਸੂਏ jarsey ਵੈੜ ਦਿਖਾਉਣੀ ਆ, ਤਾਜ਼ੀ ਸੂਈ ਸਵਾਈ। ਬਹੁਤ ਚੰਗੀ ਦੋਸਤੋ ਥਣ ਹਵਾਨੇ ਦੀ ਕੁਆਲਿਟੀ ਆ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੱਛੀ ਸੂਈ ਆ, ਮੂੰਹ ਤੋਂ ਦੋਸਤੋ ਚਾਰ ਦੰਦ ਆ। ਸੂਈ ਨੂੰ ਬਾਈ ਕਹਿੰਦਾ 6 ਤੋਂ 7 ਦਿਨ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ। 13 ਲੀਟਰ ਦੁੱਧ ਬਾਈ ਕਹਿੰਦਾ ਖੁੱਲਾ ਡੁੱਲਾ ਥੱਲੇ ਤਿਆਰ ਆ। ਬੱਚਾ ਦੋਸਤੋ ਬਾਈ ਕਹਿੰਦਾ ਵੱਛਾ ਮਗਰ ਆ। ਤੇ ਦੋਸਤੋ jarsey ਬਹੁਤ ਸੋਹਣੀ ਹੈ, ਕੱਦ ਕਾਠ ਦੋਸਤੋ ਦਰਮਿਆਨਾ ਹੀ ਹੈ, ਕੋਈ ਵੱਡਾ ਕੱਦ ਕਾਠ ਨਹੀਂ। ਤੇ ਹਵਾਨੇ ਵਾਲੀ ਦੋਸਤੋ ਜੇ ਝਾਕੀ ਮਾਰੋਗੇ ਤੇ ਹਵਾਨਾ ਦੋਸਤੋ ਪੂਰਾ ਫਿਟਿੰਗ ਵਾਲਾ ਹਵਾਨਾ ਦੋਸਤੋ ਵੈੜ ਨੇ ਤਿਆਰ ਕੀਤਾ ਹੋਇਆ। ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਕਾਲੇ ਕਾਲੇ ਨਿਖਰਵੇਂ ਸੋਹਣੇ ਨੁੱਕਰਾਂ ਤੇ ਲੱਗੇ ਹੋਏ ਆ। ਫੋਰ ਸ਼ੰਗ ਦੋਸਤੋ ਭੋਰਾ ਨਹੀਂ, ਕੱਦ ਕਾਠ ਦੋਸਤੋ ਦਰਮਿਆਨਾ ਹੀ ਆ। ਥਣ ਦੋਸਤੋ ਮੁੱਠੀਆ ਲੱਗਿਆ ਹੋਇਆ, ਚਵਾਈ ਵਾਲਾ, ਫੋਰ ਸ਼ੰਗ ਭੋਰਾ ਨਹੀਂ। ਆ ਵੇਖ ਸਕਦੇ ਆ ਦੋਸਤੋ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ ਤੇ ਥਣ ਦੋਸਤੋ ਵੇਖ ਸਕਦੇ ਆ, ਮੁੱਠੀ ਵਾਲਾ ਦੋਸਤੋ ਥਣ ਲੱਗਿਆ ਹੋਇਆ, ਫੋਰ ਸ਼ੰਗ ਭੋਰਾ ਨਹੀਂ, ਚਵਾਈ ਵਾਲਾ ਥਣ ਲੱਗਿਆ ਹੋਇਆ ਦੋਸਤੋ। ਪਹਿਲਣ ਵੱਛੀ ਨੂੰ ਥਣ ਦੋਸਤੋ ਘੱਟ ਮਿਲਦਾ ਵੇਖਣ ਵਾਸਤੇ, ਇਹੋ ਜਿਹਾ ਥਣ ਘੱਟ ਵੱਛੀਆਂ ਦੋਸਤੋ ਇਹੋ ਥਣ ਲੱਗਾ ਹੁੰਦਾ, ਪਰ ਵੱਛੀ ਨੂੰ ਥਣ ਜਿਹੜਾ ਦੋਸਤੋ ਬਹੁਤ ਚੰਗਾ ਲੱਗਿਆ, ਖੂਬਸੂਰਤ ਥਣ ਲੱਗਿਆ ਹੋਇਆ। ਕੱਦ ਕਾਠ ਦੋਸਤੋ ਦਰਮਿਆਨਾ ਜਿਹਾ ਹੀ ਹੈ। ਆ ਵੇਖ ਸਕਦੇ ਹੋ ਦੋਸਤੋ, ਥਣ ਦੋਸਤੋ ਮੁੱਠੀ ਵਾਲਾ ਲੱਗਿਆ ਹੋਇਆ, ਚਵਾਈ ਵਾਲਾ। ਬੱਚਾ ਦੋਸਤੋ ਵੱਛਾ ਮਗਰ, ਕੱਦ ਕਾਠ ਦਰਮਿਆਨਾ ਹੀ ਆ। ਤੇ ਬਾਈ ਨੇ ਮੁੱਲ ਰੱਖਿਆ ਹੋਇਆ 40,000 ਰੁਪਈਆ। ਹਾਂ ਨਾ ਬਾਈ ਕਹਿੰਦਾ 35,000 ਦੇਣੀ ਆ, ਉਹ ਚ ਬਾਈ ਕਹਿੰਦਾ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਅੱਜ ਦੀ ਵੀਡੀਓ 'ਚ ਆਹੀ ਇੱਕ ਦੋਸਤੋ jarsey ਵੈੜ ਬਾਈ ਦੀ ਵਿਕਾਊ ਸੀ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।